ਦੋ ਲਾਈਨਾਂ ਜਿਹੜੇ ਸਰਹੱਦਾਂ ਤੇ ਮੇਰੇ ਵੀਰ ਫੌਜੀ, ਉਹਨਾਂ ਲਈ ਅਰਜ਼ ਕਰਦਾ। ਟਿਕ ਜਾਓ ਮੇਰਾ ਵੀਰ, ਟਿਕ ਕੇ ਬਹਿ ਜਾਓ। ਹੁਣ ਸੁਣੋ ਧਿਆਨ ਨਾਲ। ਜਿਹੜੇ ਸ਼ਹੀਦ ਹੋ ਗਏ, ਉਹਨਾਂ ਦੇ ਚਰਨਾਂ 'ਚ ਦੋ ਲਾਈਨਾਂ।
ਹੱਦਾਂ ਉੱਤੇ ਖੜ੍ਹੇ ਹਿੱਕ ਤਾਣ ਫੌਜੀਆ, ਹੱਦਾਂ ਉੱਤੇ ਖੜ੍ਹੇ ਹਿੱਕ ਤਾਣ ਫੌਜੀਆ, ਤੇਰੇ ਉੱਤੇ ਦੇਸ਼ ਨੂੰ ਹੈ ਮਾਣ ਫੌਜੀਆ, ਬਈ ਤੇਰੇ ਉੱਤੇ ਦੇਸ਼ ਨੂੰ ਹੈ ਮਾਣ ਫੌਜੀਆ। ਬਰਫ਼ਾਂ ਚ ਲੰਘ ਦੇ ਮਹੀਨੇ ਪੋਹ ਮਾਘ ਦੇ, ਜਦੋਂ ਸਾਰੇ ਸੌਂ ਜਾਂਦੇ ਉਦੋਂ ਤੁਸੀਂ ਜਾਗਦੇ। ਤਲੀ ਉੱਤੇ ਰੱਖਦੇ ਓ ਜਾਨ ਫੌਜੀਆ, ਤੇਰੇ ਉੱਤੇ ਦੇਸ਼ ਨੂੰ ਹੈ ਮਾਣ ਫੌਜੀਆ, ਤੇਰੇ ਉੱਤੇ ਦੇਸ਼ ਨੂੰ ਹੈ ਮਾਣ ਫੌਜੀਆ, ਮਾਣ ਫੌਜੀਆ, ਮਾਣ ਫੌਜੀਆ।